ਫਗਵਾੜਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਪੁਲਿਸ ਚੋਰਾਂ ਨੂੰ ਪਕੜਨੇ ਦੇ ਵਿੱਚ ਹੋ ਰਹੀ ਹੈ ਨਾਕਾਮ ਸ਼ਹਿਰ ਵਾਸੀ ਦਹਿਸ਼ਤ ਭਰੀ ਜ਼ਿੰਦਗੀ ਜੀਣ ਲਈ ਹਨ ਮਜਬੂਰ ਹੁਣ ਫਗਵਾੜਾ ਦੇ ਚਾਨ ਨਗਰ ਚੌਕ ਵਿਖੇ ਚੋਰਾਂ ਨੇ ਇੱਕ ਪ੍ਰਵਾਸੀ ਮਹਿਲਾ ਦੇ ਘਰ ਨੂੰ ਬਣਾਇਆ ਨਿਸ਼ਾਨਾ ਘਰ ਵਿੱਚੋਂ ਨਕਦੀ ਮੋਬਾਈਲ ਅਤੇ ਸੋਨੇ ਦੇ ਗਹਿਣੇ ਲੈ ਕੇ ਚੋਰ ਹੋਏ ਫਰਾਰ ਹੈਂਡੀ ਟੀਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਾ ਸ਼ਰਮਾ ਦੀ ਰਿਪੋਰਟ और मेरा नाक का था अंगूठी थी बिछुए वाली लड़ी वाले था सारा अंगूठी आज का नंबर खा दो नंबर आए तो पता ही नहीं लगा सकते कौन मेरा नाम है आधार कार्ड पे खुराजा है मेरा खुराजा जी क्या मामला होगा तुम्हारा घर का सामान बिखरा पड़ा है मैं गई थी साढ़े नौ बजे सर काम पे तो 9:30 बजे ताला तोला लगा के सारा गई मैं तो उसके बाद साढ़े दस बजे जब आई मैं तो सारा खुला पड़ा था मैं तो हम जैसे ये बोले मेरा घर वाला बोला कि देखो क्या ताला ताला खोल के गई थी तो उनका नहीं तो तो देखा ताला टूटा पड़ा अलग पर्दे समेटे हुए फ्रिज पे रखे हुए पर्दा उठा के जब अंदरों बड़ी तो सारा बिखरा तो मैं चिल्लाने लगी हाय मैं तो लुट गई सारा कुछ मेरा तो गया कुछ भी नहीं रह गया क्या क्या मेरा मेरा कान का झाले थे सोने का का मेरा नाक भी था ऐसे कि मतलब गले का एक चैनी था अंगूठी थी मतलब ऐसे चांदी की अंगूठी थी सोने की अंगूठी नहीं था पैर के झांझरे थी बिछुए थे छह जोड़ा अच्छा पैसा वगैरह भी था कोई हाँ, पैसे बीस हजार रूपया था और दो मोबाइल तो किसी पे शक को कोई कोई शक नहीं, नहीं कोई हमारे बंदा है ही नहीं, तो नहीं, तो नहीं, कोई शक तो पुलिस आई मौके पर पुलिस आई है वो भी देख के अभी देखे है सारा कुछ कहते हैं कि किसी को पता कर लो किसको पता करें हम हम कहा किसी को जानते हैं दिहाड़ी वाले बंदे कोई भी बुलाता है किसी के दिहाड़ी चले जाते हैं हम लोग ਕਿੱਧਰ ਸੇ ਆਇਆ ਲਗਤਾ ਆਦਮੀ ਚੋਰ ਕਹਾਂ ਸੇ ਆਇਆ ਪਿੱਛੇ ਸੇ ਆਇਆ ਹੈ ਇਸੇ ਕਹੀ ਇਸੇ ਕੋਨੇ ਸੇ ਤੇ ਜੋ ਆਪਨੇ ਸਮਾਨ ਬੋਲਾ ਸਾਰਾ ਸਭੀ ਸਮਾਨ ਅਲਮਾਰੀ ਮੇਂ ਥਾ ਅਲਮਾਰੀ ਮੇਂ ਥਾ ਸਾਰਾ ਅਲਮਾਰੀ ਮੇਂ ਥਾ ਸਾਰਾ ਕੁਝ ਮੋਰਚਾਲਤੇ ਡਿਊਟੀ ਕਰਦੇ ਇਥੇ ਤੇ ਅਸੀਂ ਸਾਨੂੰ ਸੂਚਨਾ ਮਿਲੀ ਸੀ ਅਸੀਂ ਹਿਸ਼ਾਰਪੁਰ ਰੋਡ ਤੇ ਮੀਂਹ ਪੈ ਰਿਆ ਸੀ ਅਸੀਂ ਉਧਰ ਮੀਂਹ ਦਾ ਕਰਕੇ ਰੁੱਕ ਗਏ ਸਾਨੂੰ ਸੂਚਨਾ ਮਿਲੀ ਸੀ ਵੀ ਚਾਹਲ ਨਗਰ ਚੌਂਕ ਦੇ ਵਿੱਚ ਕੋਈ ਪ੍ਰਵਾਸੀ ਮਜ਼ਦੂਰ ਇਥੇ ਪਲਾਟ ਦੇ ਵਿੱਚ ਰਹਿੰਦੇ ਆ ਤੇ ਉਹ ਇਹ ਕਿਤੇ ਆਪਣੇ ਕੰਮ ਕੰਮ ਦੇ ਸਬੰਧੀ ਇਹ 9:30 ਵਜੇ ਇੱਥੋਂ ਚਲ ਗਏ ਘਰੋਂ ਔਰ 10:30 ਵਜੇ ਤੇ ਆਏ ਜਦੋਂ ਵਾਪਸ ਤੇ ਆਣ ਕੇ ਉਹਨਾਂ ਦੀ ਜਿਹੜੀ ਫਰੰਜਿੰਦੇ ਟੁੱਟੇ ਹੋਏ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਕੁਝ ਮੋਬਾਈਲ ਸੀਗੇ ਕੁਝ ਪੈਸੇ ਸੀਗੇ ਕੁਝ ਇਹਨਾਂ ਦੇ ਗਹਿਣੇ ਸੀਗੇ ਉਹ ਚੋਰੀ ਕਰਕੇ ਲੈ ਗਏ ਔਰ ਪਿੱਛੇ ਪਲਾਟ ਸੀਗਾ ਖਾਲੀ ਪਲਾਟ ਸੀਗਾ ਤੇ ਉਹ ਉੱਪਰ ਦੀ ਆ ਕੇ ਟੱਪ ਕੇ ਤੀਜਿੰਦਾ ਤੋੜ ਕੇ ਦੋ ਸਮਾਨੇ ਹੀ ਲੈ ਗਏ ਤੇ ਕੀ ਨਾਮ ਨਾਲ ਕਲੀਅਰ ਹੋਇਆ ਨਾਮ ਕੋਈ ਹਾਂਜੀ ਇਹ ਦੇ ਅਸੀਂ ਉਹ ਆਪਣੇ ਜਿਹੜਾ ਕੈਮਰੇ ਲੱਗੇ ਹੋਏ ਆ ਉਹਨਾਂ ਦੇ ਵਿੱਚ ਦੇਖ ਰਹੇ ਆ ਅਸੀਂ ਔਰ ਉਹਨਾਂ ਦੀ ਪਛਾਣ ਕਰਕੇ ਜੋ ਹੋਊਗਾ ਤੁਹਾਨੂੰ ਉਹ ਉੱਥੇ ਕੀਤੀ ਜਾਏਗੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ ਕਾਰਵਾਈ ਅਸੀਂ ਦੇਖਦੇ ਆ ਉੱਥੇ ਜਾ ਕੇ ਕੁਛ ਉਹਨਾਂ ਨੇ ਇਹਨਾਂ ਦੀ ਪਛਾਣ ਕਰਾਵਾਂਗੇ ਬੰਦਾ ਵੀ ਇਹਨਾਂ ਦਾ ਕੋਈ ਪੇਤੀ ਹੋਵੇ ਇਹ ਪੇਤੀ ਬੰਦੇ ਦਾ ਕੰਮ ਹੋਣਾ ਦਾ